ਡਾਕਟਰ ਪੂਜਾ ਸਿੰਘ ਜਲੰਧਰ ਤੋਂ ਨੇ ਬਹੁਤ ਲੰਬੇ ਸਮੇਂ ਤੋਂ ਅ এডਿਕੇਸ਼ਨ ਦੇ ਖੇਤਰជា ਆਪਸਮਟੋਲੋਜੀ ਡਰਮਟੋਲੋਜੀ ਔਰ ਜਿਹੜਾ ਬੱਚਿਆਂ ਨੂੰ ਹੋਟਲ ਮੈਨੇਜਮੈਂਟ ਦੇ ਕਾਫੀ ਪੰਜਾਬ ਵਿੱਚ ਲਗਭਗ ਕੋਈ 70 ਤੋਂ ਵੱਧ ਇਹਨਾਂ ਦੀਆਂ ਪੰਜਾਬ ਪੰਜਾਬ ਦੀ ਹੈ ਅੱਜ ਮੋਟਰ 100 ਇਹਨਾਂ ਦੀਆਂ ਬ੍ਰਾਂਚੇਸ ਨੇ ਔਰ ਸੈਕੜੇ ਹਜ਼ਾਰਾ ਸਕਿਲਡ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਆਪਣੇ ਰੋਜ਼ਗਾਰ ਦੇ ਨਿਰਭਰ ਕਰਾ ਕੇ ਇਸ ਸਮਾਜ ਵਿੱਚ ਕੰਟਰੀਬਿਊਟ ਕਰ ਰਹੇ ਆ ਔਰ ਸੋਸ਼ੀਲੀ ਵੈਲ ਕਨੈਕਟਡ ਆ ਵੈਲ ਮੈਨਰਡ ਆ ਹਮੇਸ਼ਾ ਸਮਾਜ ਦੇ ਲਈ ਕੰਮ ਕਰਦੇ ਰਹਿੰਦੇ ਆ ਮੈਂ ਬਹੁਤ ਲੰਬੇ ਸਾਲਾਂ ਤੋਂ ਦੇਖਣਾ ਸੋ ਮੈਂ ਪਹਿਲਾਂ ਤਾਰਫ਼ ਕਰਾ ਦਮਾ ਕਿ ਇਹ ਡਾਕਟਰ ਪੂਜਾ ਸਿੰਘ ਜਿਨ੍ਹਾਂ ਬਾਰੇ ਮੈਂ ਜ਼ਿਕਰ ਕਰ ਰਿਹਾ ਸੀ ਰਾਜਵਿੰਦਰ ਕੌਰ ਠਾੜਾ ਜੀ ਜਿਹੜੇ ਸਾਡੇ ਹਲਕਾ ਕੈਂਟ ਤੋਂ ਇੰਚਾਰਜ ਵੀ ਨੇ ਹਲਕਾ ਚਾਰਨੀ ਔਰ ਇੰਪਰੂਵਮੈਂਟ ਟਰਸਟ ਜਿਲੰਦਰ ਦੇ ਚੇਅਰਪਰਸਨ ਨੇ ਔਰ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਡਿਟਰ ਨੇ ਔਰ ਪ੍ਰਧਾਨ ਜੀ ਨੂੰ ਤਾਂ ਤੁਸੀਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਸੋ ਡਾਕਟਰ ਪੂਜਾ ਸਿੰਘ ਦਾ ਔੜਾ ਇੱਕ ਚੰਗਾ ਹੈ ਕਿ ਪੋਜ਼ਿਟਿਵ ਲੋਕ ਜਿਹੜੇ ਲੋਕ ਸੋਸਾਇਟੀ ਚ ਬਿਨਾ ਕੋਈ ਸਿਆਸੀ ਪੁਰਤੋ ਇਤਿਹਾਸ ਤੋਂ ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ ਆਮ ਆਦਮੀ ਪਾਰਟੀ ਦੇ ਕੰਮ ਤੋਂ ਖਾਸ ਤੌਰ ਤੇ ਜਿਹੜੀਆਂ ਅਚੀਵਮੈਂਟਸ ਸਮਾਜ ਵਿੱਚ ਆਮ ਆਦਮੀ ਪਾਰਟੀ ਲੈ ਰਹੀ ਹੈ ਚਾਹੇ ਉਹ ਨਸ਼ਾ ਦੇ ਵਿਰੁੱਧ ਹੋਵੇ ਜਾਂ ਉਹ ਘਰ ਘਰ ਨੌਕਰੀਆਂ ਹੋਣ ਜਾਂ ਹੋਰ ਜਿੰਨੇ ਵੀ ਮੁੱਦੇ ਜਿਨ੍ਹਾਂ ਜਿੰਨੀਆਂ ਸਮਾਜ ਦੇ ਆਮ ਲੋਕਾਂ ਨਾਲ ਜੁੜੇ ਹੋਇਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਪਾਰਟੀ ਵਿੱਚ ਆਉਣ ਦਾ ਮਨ ਬਣਾਇਆ ਸਭ ਤੋਂ ਬਹੁਤ ਬਹੁਤ ਜੀਆਇਆਂ ਕਰਨਾ ਸਭ ਤੋਂ ਪਹਿਲਾਂ ਬੀਤੀ ਕਰਦਾ ਪਟਾਲ ਸ਼੍ਰੀ ਅਮਨ अरोड़ा ਜੀ ਨੇ ਕੋਈਨਾਂ ਨੂੰ ਸਰਪਾ ਪਾ ਕੇ ਜੀ ਆਇਆਂ ਕਿ ਵੀ ਵੈਲਕਮ ਜੀ ਖੂਬੀ ਪਵਾ ਦਿੱਤਾ ਲੇਕੀ ਤਾਂ ਸਰ ਠੀਕ ਹੈ ਤੇ ਮੈਂ ਹੁਣ ਬੇਨਤੀ ਕਰਾਂਗਾ ਆ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਉਹ ਤੁਹਾਡੇ ਨਾਲ ਇਸ ਮੌਕੇ ਤੇ ਆਪਣੇ ਕੁਝ ਵਿਚਾਰ ਜ਼ਰੂਰ ਸਾਂਝੇ ਕਰਾਂ। ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਹੀ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਔਰ ਜਿਵੇਂ ਮੇਰੇ ਬਹੁਤ ਹੀ ਸਤਕਾਰਯੋਗ ਸਾਥੀ ਮੇਰੇ ਵੱਡੇ ਵੀਰ ਸ਼੍ਰੀ ਦੀਪਕ ਵਾਲੀ ਜੀ ਨੇ ਦੱਸਿਆ ਐਕਸਪਲੇਨ ਕੀਤਾ। ਅ ਅੱਜ ਮੈਂ ਸਮਝਦਾ ਕਿ ਸਾਡੇ ਆਵਾਦੀ ਪਾਰਟੀ ਲਈ ਖੁਸ਼ੀ ਦਾ ਮੌਕਾ ਕਿ ਜਦ ਦੀਪਕ ਜੀ ਔਰ ਸਾਡੇ ਹਲਕਾ ਇੰਜਾਰਜ ਔਰ ਇੰਪਰੂਵਮੈਂਟ ਰਸ ਦੇ ਚੇਅਰਮੈਨ ਚੇਅਰਪਰਸਨ ਰਾਜਵਿੰਦਰ ਕੋਠਰਾ ਜੀ ਦੀ ਇਨਾਂ ਦੇ ਇਹਨਾਂ ਦੀ ਇਨਸਪੀਰੇਸ਼ਨ ਸਦਕਾ ਇਹਨਾਂ ਨੂੰ ਲੋਕਾਂ ਦੇ ਕੰਮ ਕਰਦੇ ਦੇਖ ਕੇ ਡਾਕਟਰ ਪੂਜਾ ਸਿੰਘ ਜੀ ਜਿਹੜੇ ਕਿ ਬਹੁਤ ਰੈਨੋਨਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਦੋਆਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ ਵੈਲਕਮ ਕਹਿਣਾ ਉਹਨਾਂ ਦਾ ਇਸਤਿقبال ਕਰਦਾ ਅ ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾ ਚੱਲਿਆ ਸੀਗਾ ਅੱਜ ਉਹਦੇ ਵਿੱਚ ਸਿਰਫ ਪੋਲਿਟਿਕਲੀ ਨਹੀਂ ਨਾਨ ਪੋਲਿਟਿਕਲ ਬੈਕਗ੍ਰਾਉਂਡ ਦੇ ਵੀ ਸੋਸ਼ਲ ਵਰਕ ਜਿੰਨੇ ਜਿਹੜੇ ਲੋਕ ਕਰਦੇ ਨੇ ਸਮਾਜ ਦੇ ਵਿੱਚ ਚੰਗਾ ਨਾਮ ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਛਾਣ ਰੱਖਦੇ ਨੇ ਉਹ ਲੋਕ ਆਜਾਵਾ ਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾ ਵੱਡਾ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਸਮੁੱਚੇ ਸਮਾਜ ਔਰ ਪੰਜਾਬ ਨੂੰ ਵੀ ਉਹਦਾ ਵਾਧਾ ਹੈ ਉਹਦਾ ਲਾਹੇ ਜਿਹੜਾ ਉਹ ਮਿਲਦਾ ਹੈ ਡਾਕਟਰ ਪੂਜਾ ਸਿੰਘ ਸੋਸ਼ਲ ਐਕਟੀਵਿਸਟ ਦੇ ਨਾਲ ਨਾਲ ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੋਬ ਸੀਕਰ ਨਹੀਂ ਜੋਬ ਪ੍ਰੋਵਾਈਡਰ ਬਣਨਾ ਚਾਹੀਦਾ ਅੱਜ ਡਾਕਟਰ ਪੂਜਾ ਸਿੰਘ ਜੀ ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਬੱਚਿਆਂ ਦੀ ਆਪਣੇ ਸਟੂਡੈਂਟਸ ਦੀ ਕਹੋਗੇ ਜਿਵੇਂ ਬਾਲੀ ਜੀ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਇਹ ਡਰਮਟੋਲੋਜੀ ਦੇ ਕੋਸਮੋਪੋਟ ਡਰਮਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਦੇ ਨੇ तकरीबन 9000 ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਸੈਂਟ ਪੜ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ ਪੰਜਾਬ ਚ ਨਹੀਂ ਦੇਸ਼ ਦੇ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਜਿਹੜਾ ਉਹ ਦੇ ਰਹੇ ਨੇ ਸੋ ਇਹੋ ਜਿਹੇ ਲੋਕ ਜਿਹੜੇ ਸਮਰਪਿਤ ਹੋਣ ਸੋਸ਼ਲ ਕਾਸ ਦੇ ਲਈ ਲੋਕਾਂ ਦੇ ਲਈ ਉਹ ਜਦੋਂ ਪਾਰਟੀ ਦੇ ਵਿੱਚ ਆਉਣਗੇ ਤੇ ਮੈਂ ਸਮਝਦਾ ਕਿ ਪਾਰਟੀ ਵੀ ਮਜ਼ਬੂਤ ਹੋਏਗੀ ਪੰਜਾਬ ਵੀ ਮਜ਼ਬੂਤ ਹੋਏਗਾ ਔਰ ਉਹਦੇ ਨਾਲ ਨਾਲ ਜੋ ਸਾਡਾ ਪਾਰਟੀ ਦਾ ਮਕਸਦ ਹੈ ਮੋਟੋ ਹੈ ਉਹ ਵੀ ਪੂਰਾ ਹੁੰਦਾ ਹੈ ਕਿ ਇਹਨਾਂ ਲੋਕਾਂ ਨੂੰ ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਜੋਬ ਪ੍ਰੋਵਾਈਡਰ ਹੋਣ ਤੇ ਜੋਬ ਪ੍ਰੋਵਾਈਡਰਸ ਪੈਦਾ ਕਰਦੇ ਹੋਣ ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਵੀ ਹੈ ਸਕਿਲ ਡਿਵੈਲਪਮੈਂਟ ਐਂਡ employment ਜਨਰੇਸ਼ਨ ਸੋ ਮੈਂ ਸਮਝਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਆਉਣ ਨਾਲ ਇੱਕ ਚੰਗਾ ਮੈਸੇਜ ਚੰਗਾ ਮਾਹੌਲ ਔਰ ਇੱਕ ਚੰਗਾ ਸੁਖਾਵਾਂ ਹੈ ਜਿਹੜਾ ਉਹ ਮਾਹੌਲ ਬਣੇਗਾ ਤਾਂ ਕਿ ਪਾਰਟੀ ਵੀ ਮਜ਼ਬੂਤ ਹੋਏ ਔਰ ਉਹਦੇ ਨਾਲ ਨਾਲ ਜੋ ਬੱਚਿਆਂ ਨੂੰ ਵੀ ਜੋਬ ਓਪਰਚ्युनिटीज ਨੇ ਜਿਹੜੀਆਂ ਉਹ ਹਰ ਦੇਣਗੇ ਸੋ ਮੈਂ ਸਮਝਦਾ ਕਿ ਇਹਨਾਂ ਦਾ ਆਪਣਾ ਲਾਈਫ ਦਾ ਇੱਕ ਲੰਬਾ ਐਕਸਪੀਰੀਅੰਸ ਹੈ ਸੋ ਅੱਜ ਇਹਨਾਂ ਨੇ ਉਸ ਸੇਵਾ ਦੇ ਨਾਲ ਨਾਲ ਇੱਕ ਸਿਆਸੀ ਸਫ਼ਰ ਦੀ ਵੀ ਸ਼ੁਰੂਆਤ ਹੈ ਜਿਹੜੀ ਉਹ ਕੀਤੇ ਕਿਉਂਕਿ ਮੈਂ ਮੰਨ ਕੇ ਚੱਲਦਾ ਇਹ ਠੀਕ ਹੈ ਕਿ ਰਾਜਨੀਤੀ ਪਿਛਲੇ ਸਮੇਂ ਦੇ ਵਿੱਚ ਪੁਰਾਣੀਆਂ ਸਿਆਸੀ ਪਾਰਟੀਆਂ ਨੇ ਬਹੁਤ ਗੰਦਲੀ ਕਰ ਦਿੱਤੀ ਪਰ ਮੈਂ ਨਿੱਜੀ ਤੌਰ ਤੇ ਮੰਨ ਕੇ ਚੱਲਦਾ ਕਿ ਰਾਜਨੀਤੀ ਵਰਗਾ ਪਵਿੱਤਰ ਕਾਰਜ ਕੋਈ ਨਹੀਂ ਹੈਗਾ ਕਿਉਂਕਿ ਜੇ ਲੋਕਾਂ ਨੇ ਪਰਮਾਤਮਾ ਨੇ ਤਾਕਤ ਬਖਸ਼ੀ ਹੋਵੇ ਤੇ ਲੱਖਾਂ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਤੁਸੀਂ ਤਾਕਤ ਦੇ ਵਿੱਚ ਆ ਕੇ ਤੁਸੀਂ ਬਦਲ ਸਕਦੇ ਹੋ ਸੋ ਅੱਜ ਉਹ ਵੀ ਪਹਿਲੀ ਪੁਲਾਹ ਹੈ ਜਿਹੜੀ ਪਹਿਲਾ ਸਟੈਪ ਹੈ ਜਿਹੜਾ ਇਹਨਾਂ ਨੇ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਔਰ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹ ਇਹਨਾਂ ਦੇ ਨਾਲ ਇਹਨਾਂ ਦੇ ਸੋਸ਼ਲ ਵਰਕ ਦੇ ਨਾਲ ਪਾਰਟੀ ਮਜ਼ਬੂਤ ਹੋਏਗੀ ਔਰ ਇਹ ਵੀ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋਣ ਕਿਸੇ ਕੋਰ ਫੇਰ ਦਾ ਫਿਰ ਤੋਂ ਇਹਨਾਂ ਦਾ ਡਾਕਟਰ ਪੂਜਾ ਜੀ ਤੁਹਾਡਾ ਬਹੁਤ ਬਹੁਤ ਮੁਬਾਰਕਬਾਦ ਆਵਾਜ਼ ਦੀ ਪਾਰਟੀ ਦੇ ਪ੍ਰਵਾਹ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਔਰ ਰਲ ਮਿਲ ਕੇ ਇਸ ਤਰੀਕੇ ਨਾਲ ਪੰਜਾਬ ਨੂੰ ਪਰੰਗਲਾ ਪੰਜਾਬ ਬਣਾਉਣ ਲਈ ਸੋ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਕੁਝ ਕਹਿਣਾ ਚਾਹੋ ਆਪਣੇ ਸਾਥੀਆਂ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਸਵਾਗਤ ਕਰਦੀ ਆਂ ਔਰ ਕੋਸ਼ਿਸ਼ ਕਰਾਂਗੀ ਜਿੰਨੀ ਐਕਸਪੈਕਟੇਸ਼ਨ ਅਜ ਅਮਨ ਜੀ ਨੇ ਦੱਸੀ ਹੈ ਉਹਦੇ ਤੇ ਖਰੀ ਉਤਰ ਸਕਾਂ 24 ਸਾਲ ਤੋਂ ਕੰਮ ਤੇ ਸ਼ੁਰੂ ਕੀਤੇ ਹੋਏ ਸੀ ਸਕਿੱਲ ਵੀ ਸ਼ੁਰੂ ਕੀਤਾ ਹੋਇਆ ਸੀ ਫਿਊਚਰ ਵੀ ਦੇ ਰਹੇ ਸੀਗੇ ਸਮਾਜ ਸੇਵਾ ਵੀ ਕਰ ਰਹੇ ਸੀ ਲੇਕਿਨ ਜਦੋਂ ਤੱਕ ਰਾਜਨੀਤੀ ਆ ਪਿੱਛੇ ਕਹਿੰਦੇ ਨਾ ਵੱਡਾ ਹੱਥ ਨਾ ਹੋਵੇ ਉਦੋਂ ਤੱਕ ਤੁਸੀਂ ਜਾਂ ਤਾਂ ਸੌਂ ਤੱਕ ਇਹ ਹਜ਼ਾਰਾਂ ਤੱਕ ਸੀਮਿਤ ਰਹ ਜਾਂਦੇ ਹੋ ਜੇ ਤੁਸੀਂ ਵੱਡਾ ਕੰਮ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਸਿਆਸਤ ਦੇ ਵਿੱਚ ਆਉਣਾ ਜ਼ਰੂਰੀ ਹੈ ਸ਼ਾਇਦ ਪਹਿਲਾਂ ਕਦੀ ਸੋਚਿਆ ਨਹੀਂ ਸੀ ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਇਹਨਾਂ ਸਾਰਿਆਂ ਦੇ ਵਿਚਾਰਾਂ ਨੂੰ ਸੁਣਿਆ ਇਹਨਾਂ ਸਾਰਿਆਂ ਦੇ ਕੰਮ ਨੂੰ ਦੇਖਿਆ ਆਪਣੀ ਸੋਚ ਵੀ ਬਦਲੀ ਕਿ ਨਹੀਂ ਵਾਕਈ ਰਾਜਨੀਤੀ ਦੇ ਵਿੱਚ ਜਾਣਾ ਜ਼ਰੂਰੀ ਹੈ ਇਹ ਉਹ ਰਾਜਨੀਤੀ ਨਹੀਂ ਹੈ ਜੋ ਐਨੇ ਸਾਲਾਂ ਤੋਂ ਚੱਲਦੀ ਆ ਰਹੀ ਸੀ ਇਹ ਆਮ ਆਦਮੀ ਦੀ ਰਾਜਨੀਤੀ ਹੈ ਇਹ ਆਮ ਆਦਮੀ ਵਾਸਤੇ ਰਾਜਨੀਤੀ ਹੈ ਅਮਨ ਜਿਹੜੋ ਮਿਲੇ ਇਹ ਜਿੰਨੇ ਸ਼ਾਂਤ ਔਰ ਜਿੰਨੇ ਇੱਕ ਜਿਸ ਤਰ੍ਹਾਂ ਪਾਣੀ ਹੁੰਦਾ ਹੈ ਨਾ ਸ਼ਾਂਤ ਔਰ ਗਹਿਰਾ ਗਹਿਰਾਈ ਤੇ ਉਹਦੀ ਬਹੁਤ ਹੁੰਦੀ ਲੇਕਿਨ ਉਪਰੋਂ ਸ਼ਾਂਤੀ ਨਾਲ ਇੰਨੇ ਵੱਡੇ ਕੰਮ ਕਰਨਾ ਹੈ ਇਹਨਾਂ ਨੂੰ ਮਿਲ ਕੇ ਰਾਜਵਿੰਦਰ ਜੀ ਨੂੰ ਮਿਲ ਕੇ ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਜ ਦਿਲ ਕੀਤਾ ਕਿ ਬੱਚਿਆਂ ਦੀ ਸਪੈਸ਼ਲੀ ਵੂਮਨ ਦੀ ਇੱਕੋ ਹੀ ਮੋਟੋ ਲੈ ਕੇ ਆਈਆਂ ਕਿ ਵੂਮਨ ਦੀ ਸਕਿਉਰਟੀ ਸੇਫਟੀ ਐਂਡ ਸਕਿੱਲ ਇਹ ਤਿੰਨਾਂ ਚੀਜ਼ਾਂ ਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕਾ ਸ਼ਾਇਦ ਮੇਰਾ ਆਂਦਾ ਇਹੀ ਮਕਸਦ ਹੈ ਇਹਦੇ ਚ ਮੈਂ ਜੈਸੇਨ ਕਾਮਯਾਬ ਹੋ ਗਈ ਮੈਂ ਸੋਚਾਂਗੀ ਮੈਂ ਰਾਜਨੀਤੀ ਦੇ ਵਿੱਚ ਕਾਮਯਾਬ ਹੋ ਗਈ ਥੈਂਕ ਯੂ ਮਸਲ। ਥੈਂਕ ਯੂ। ਉਹ ਉਹ ਬਹੁਤ ਬਹੁਤ ਬਾਇਲੈਕਸ਼ਨ ਦਾ ਹਾਂਜੀ ਤਰਨ ਤੱਕ ਮੇਰੀ ਬਾਇਲੈਕਸ਼ਨ ਆ ਗਿਆ।